ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ bulletin ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਅਮਰੀਕਾ ਤੋਂ ਡਿਪੋਰਟ ਕੀਤੀ ਗਈ ਪੰਜਾਬੀ ਦਾਦੀ ਹਰਜੀਤ ਕੌਰ ਦਾ ਮੁੱਦਾ ਲੋਕ ਸਭਾ ਵਿੱਚ ਗੂੰਜਿਆ। ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕੀਤਾ ਵੱਡਾ ਦਾਅਵਾ। ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ ਇੱਕ ਵੱਡਾ ਵਿਵਾਦ। ਪਟਿਆਲਾ ਦੇ ਐਸਐਸਪੀ ਦਾ ਕਥਿਤ ਆਡੀਓ ਵਾਇਰਲ, ਵਿਰੋਧੀ ਧਿਰ ਨੂੰ ਕਾਗਜ਼ ਦਾਖਲ ਨਾ ਕਰਨ ਦੇ ਦੇ ਰਹੇ ਨੇ ਨਿਰਦੇਸ਼। ਸੁਨੀਲ ਜਾਖੜ ਦਾ ਆਮ ਆਦਮੀ ਪਾਰਟੀ ਤੇ ਨਿਸ਼ਾਨਾ, ਕਿਹਾ ਵੋਟ ਚੋਰੀ ਦਾ ਇਲਜ਼ਾਮ ਲਗਾਉਣ ਵਾਲੇ ਖੁਦ ਇਲੈਕਸ਼ਨ ਚੋਰੀ ਕਰਨ ਜਾ ਰਹੇ ਨੇ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਖਿਲਾਫ ਸੀਬੀਆਈ ਨੇ 300 ਪੇਜ ਦੀ ਚਾਰਜ ਸ਼ੀਟ ਕੀਤੀ ਦਾਖਲ। ਤੇ ਨਸ਼ੇ ਵਿੱਚ ਟੱਲੀ ਚੰਡੀਗੜ੍ਹ ਪੁਲਿਸ ਦੇ ASI ਨੇ 10 ਗੱਡੀਆਂ ਨੂੰ ਮਾਰੀ ਟੱਕਰ, ਕਈ ਲੋਕ ਗੰਭੀਰ ਜ਼ਖਮੀ। ਤੇ ਹੁਣ ਇਹਨਾਂ ਖਾਸ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਅਮਰੀਕਾ ਦੇ 44 ਕਾਂਗਰਸ ਮੈਂਬਰਾਂ ਨੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੂੰ ਪੱਤਰ ਲਿਖ ਕੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਬਾਜ਼ ਸ਼ਰੀਫ ਤੇ ਫੌਜ ਮੁਖੀ ਅਸੀਮ ਮੁਨੀਰ ਵਿਰੁੱਧ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ ਹੈ। ਇਹਨਾਂ ਕਾਨੂੰਨ ਸਾਜ਼ਾਂ ਦਾ ਦੋਸ਼ ਹੈ ਕਿ ਪਾਕਿਸਤਾਨ ਵਿੱਚ ਫੌਜ ਸਰਕਾਰ ਚਲਾ ਰਹੀ ਹੈ, ਆਮ ਨਾਗਰਿਕਾਂ ਦੇ ਅਧਿਕਾਰਾਂ ਦੀ ਵੱਡੇ ਪੱਧਰ ਤੇ ਉਲੰਘਣਾ ਹੋ ਰਹੀ ਹੈ। ਵਿਦੇਸ਼ਾਂ ਵਿੱਚ ਰਹਿਣ ਵਾਲੇ ਪਾਕਿਸਤਾਨੀ ਅਮਰੀਕੀ ਨਾਗਰਿਕਾਂ ਨੂੰ ਵੀ ਸਰਕਾਰ ਵਿਰੁੱਧ ਬੋਲਣ ਲਈ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਡੈਮੋਕ੍ਰੈਟਿਕ ਕਾਂਗਰਸਵੂਮਨ ਪ੍ਰਮਿਲਾ ਜੈਪਾਲ ਤੇ ਕਾਂਗਰਸਮੈਨ ਗ੍ਰੇਗ ਕਾਸਰ ਦੀ ਅਗਵਾਈ ਵਿੱਚ ਲਿਖੇ ਇਸ ਪੱਤਰ ਵਿੱਚ ਕਿਹਾ ਗਿਆ ਹੈ ਕਿ ਪਾਕਿਸਤਾਨ ਵਿੱਚ ਤਾਨਾਸ਼ਾਹੀ ਵੱਧ ਰਹੀ ਹੈ, ਪੱਤਰਕਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਅਗਵਾ ਕੀਤਾ ਜਾ ਰਿਹਾ ਹੈ ਜਾਂ ਫਿਰ ਦੇਸ਼ ਛੱਡਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਕੇਂਦਰ ਦੀ ਮੋਦੀ ਸਰਕਾਰ ਨੇ ਸੰਸਦ ਵਿੱਚ ਮੰਨਿਆ ਹੈ ਕਿ ਸਰਕਾਰੀ ਕੰਪਨੀ LIC ਨੇ ਅਡਾਨੀ ਸਮੂਹ ਦੀਆਂ ਕੰਪਨੀਆਂ ਵਿੱਚ ਕੁੱਲ 48,284.62 ਕਰੋੜ ਰੁਪਏ ਦਾ ਨਿਵੇਸ਼ ਕੀਤਾ ਹੈ। 38,658.85 ਕਰੋੜ ਰੁਪਏ ਇਕੁਇਟੀ ਵਿੱਚ ਤੇ 9,625.77 ਕਰੋੜ ਰੁਪਏ ਕਰਜ਼ੇ ਵਿੱਚ ਨਿਵੇਸ਼ ਕੀਤੇ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਇਹ ਲਿਖਤੀ ਜਵਾਬ 30 ਸਤੰਬਰ ਤੱਕ ਉਪਲਬਧ ਅੰਕੜਿਆਂ ਤੇ ਆਧਾਰਿਤ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ LIC ਨੇ ਅਡਾਨੀ ਪੋਰਟਸ ਤੇ ਸਪੈਸ਼ਲ ਇਕਨੋਮਿਕ ਜ਼ੋਨ ਲਿਮਟਿਡ ਦੇ ਸੁਰੱਖਿਅਤ ਗੈਰ ਪਰਿਵਰਤਨਸ਼ੀਲ ਡਿਬੈਂਚਰ ਵਿੱਚ 5000 ਕਰੋੜ ਰੁਪਏ ਦਾ ਨਿਵੇਸ਼ ਕੀਤਾ। ਸੰਸਦ ਮੈਂਬਰਾਂ ਮੁਹੰਮਦ ਜਾਵੇਦ ਤੇ ਮਹੁਆ ਮੋਇਤਰਾ ਦੇ ਇੱਕ ਸਵਾਲ ਦੇ ਜਵਾਬ ਵਿੱਚ ਸਰਕਾਰ ਨੇ ਉਹਨਾਂ ਸਾਰੀਆਂ ਨਿੱਜੀ ਕੰਪਨੀਆਂ ਦੀ ਪੂਰੀ ਸੂਚੀ ਪ੍ਰਦਾਨ ਨਹੀਂ ਕੀਤੀ ਜਿਨ੍ਹਾਂ ਵਿੱਚ LIC ਨੇ ਨਿਵੇਸ਼ ਕੀਤਾ ਹੈ। ਅਮਰੀਕਾ ਤੋਂ ਡਿਪੋਰਟ ਕੀਤੀ ਗਈ ਪੰਜਾਬੀ ਦਾਦੀ ਹਰਜੀਤ ਕੌਰ ਦਾ ਮੁੱਦਾ ਅੱਜ ਲੋਕ ਸਭਾ ਵਿੱਚ ਉਠਾਇਆ ਗਿਆ। ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਸਦਨ ਨੂੰ ਦੱਸਿਆ ਕਿ ਹਰਜੀਤ ਕੌਰ ਨੂੰ ਜਹਾਜ਼ ਵਿੱਚ ਬਿਠਾਉਣ ਤੋਂ ਪਹਿਲਾਂ ਹਿਰਾਸਤ ਵਿੱਚ ਉਸ ਨਾਲ ਦੁਰਵਿਹਾਰ ਕੀਤਾ ਗਿਆ ਸੀ, ਪਰ ਹੱਥਕੜੀਆਂ ਨਹੀਂ ਲਗਾਈਆਂ ਗਈਆਂ। ਜੈਸ਼ੰਕਰ ਨੇ ਕਿਹਾ ਕਿ ਜਦੋਂ ਵੀ ਡਿਪੋਰਟੀਆਂ ਨੂੰ ਲੈ ਕੇ ਕੋਈ ਉਡਾਨ ਭਾਰਤ ਆਉਂਦੀ ਹੈ, ਭਾਰਤ ਸਰਕਾਰ ਦੇ ਅਧਿਕਾਰੀ ਉਹਨਾਂ ਦੇ ਬਿਆਨ ਲੈਂਦੇ ਨੇ। ਉਹਨਾਂ ਕਿਹਾ, ਅਸੀਂ ਇਸ ਮਾਮਲੇ ਨੂੰ ਅਮਰੀਕੀ ਐਮਬੈਸੀ ਸਾਹਮਣੇ ਜ਼ੋਰਦਾਰ ਢੰਗ ਨਾਲ ਉਠਾਇਆ ਤੇ ਅਮਰੀਕੀ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਅਜਿਹਾ ਦੁਰਵਿਹਾਰ ਦੁਬਾਰਾ ਨਾ ਵਾਪਰੇ।
ਹਰਜੀਤ ਕੌਰ ਲੰਬੇ ਸਮੇਂ ਤੋਂ ਆਪਣੇ ਬੱਚਿਆਂ ਨਾਲ ਅਮਰੀਕਾ ਵਿੱਚ ਰਹਿ ਰਹੀ ਸੀ। ਉਹਨਾਂ ਤੇ ਗੈਰ ਕਾਨੂੰਨੀ ਰਿਹਾਇਸ਼ ਦਾ ਇਲਜ਼ਾਮ ਲਗਾ ਕੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਹਿਰਾਸਤ ਦੌਰਾਨ ਹੋਏ ਦੁਰਵਿਹਾਰ ਦੀਆਂ ਖਬਰਾਂ ਸਾਹਮਣੇ ਆਉਣ ਤੋਂ ਬਾਅਦ ਮਾਮਲਾ ਭਾਰਤ ਵਿੱਚ ਸਿਆਸੀ ਵਿਵਾਦ ਬਣ ਗਿਆ ਸੀ। ਵਿਦੇਸ਼ ਮੰਤਰੀ ਨੇ ਸਪਸ਼ਟ ਕੀਤਾ ਕਿ ਭਾਰਤ ਸਰਕਾਰ ਆਪਣੇ ਨਾਗਰਿਕਾਂ ਦੇ ਮਾਣ ਸਨਮਾਨ ਦੀ ਰਾਖੀ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਵਿਦੇਸ਼ਾਂ ਵਿੱਚ ਅਜਿਹੇ ਮਾਮਲਿਆਂ ਨੂੰ ਗੰਭੀਰਤਾ ਨਾਲ ਲੈਂਦੀ ਹੈ।
Srimati Harjeet Kaur was not handcuffed. She was not, she was maltreated. She was maltreated in detention before she was put on the flight. So on the 26th of September, we have officially, through a note verbale, taken up her treatment, her maltreatment with the American Embassy. We have made clear our very strong concern about the manner of her treatment and asked the embassy and the American authorities to look into this matter.
Punjab ਵਿੱਚ ਨਸ਼ਾ ਤਸਕਰੀ ਦੇ ਮਾਮਲਿਆਂ ਨੂੰ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਵਿੱਚ ਚੁੱਕਿਆ। ਸੰਸਦ ਵਿੱਚ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ NCRB ਦੀ ਰਿਪੋਰਟ ਮੁਤਾਬਕ ਪੰਜਾਬ ਵਿੱਚ ਨਸ਼ਿਆਂ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ। ਪੰਜਾਬ ਵਿੱਚ ਨਸ਼ਾ ਕਰਨ ਵਾਲਿਆਂ ਤੋਂ ਵੱਧ ਨਸ਼ਾ ਵੇਚਣ ਵਾਲੇ ਨੇ। ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ ਸਾਡਾ ਫਰਜ਼ ਵੀ ਹੈ ਤੇ ਸਾਡੀ ਜ਼ਿੰਮੇਵਾਰੀ ਵੀ। ਇਸ ਤੋਂ ਇਲਾਵਾ ਉਹਨਾਂ ਕੇਂਦਰ ਸਰਕਾਰ ਤੋਂ ਸਪਸ਼ਟੀਕਰਨ ਮੰਗਦਿਆਂ ਕਿਹਾ ਕਿ ਨਸ਼ਿਆਂ ਦੇ ਕਹਿਰ ਨੂੰ ਰੋਕਣ ਲਈ ਆਖਿਰ ਕਿਹੜਾ ਕਦਮ ਚੁੱਕਿਆ ਗਿਆ।
सर, मैं आपका ध्यान लाना चाहूंगी कि NCRB की रिपोर्ट ने बोला है कि पंजाब में ड्रग यूजर्स से ज्यादा ड्रग डीलर, पेडलर्स हैं जो नशा बेचते हैं। और सर, यही NCRB की रिपोर्ट ये भी कहती है कि पंजाब में देश में सबसे ज्यादा ड्रग्स से डेथ पंजाब में हो रहे हैं और सबसे ज्यादा स्मगलिंग भी ड्रग्स की पंजाब में ही हो रही है। देश में सबसे ज्यादा 1150 किलो पिछले साल पकड़ा गया। यहाँ तक कि हाईकोर्ट ने यह भी टिप्पणी दी है कि पंजाब की होंद एग्जिस्टेंशियल क्राइसिस है और आम आदमी सरकार से उन्होंने जवाब मांगा कि इसके खिलाफ आप कैसे लड़ रहे हैं। लेकिन अफसोस की बात यह है सर कि जहां पे लोग दुखी होके गांव के दीवारों में लिख रहे हैं कि नशा यहाँ पे, चिट्टा यहाँ पे बिकता है, तो सरकार उनको पकड़ने की बजाय पुलिस को भेज के उससे काला करके उसको मिटवा रही है।
ओके।
और सर, 2 सेकंड, बहुत जरूरी बात है। और यहाँ तक नशा सर लोग अपने छोटे बच्चों को बेच रहे हैं और मेरी अपनी कॉन्स्टिट्यूएंसी और बाकी जेलों में से वीडियो वायरल हो रहे हैं जैसे नशा बेचा जा रहा है और 43,000 कॉल्स एक ही जेल के एक स्मगलर ने। तो सर, मैं आपसे ये रिक्वेस्ट कर रही हूँ कि आधा पंजाब BSF के अंडर है। BSF कहते हैं हर दूसरे दिन नशे पकड़े जा रहे हैं और ये BSF को सर्च और सीज तो हमारी सरकार जहां बिल्कुल फेल हो गई है नशे के विरुद्ध लड़ने के लिए, तो क्या केंद्र सरकार ये नशे रोक के लोगों की और बच्चों की जानों बचाने के लिए कुछ करेंगे कि नहीं? ये मैं जानना चाहती हूँ कि क्यों मावां रो रही हैं।
धन्यवाद अध्यक्ष जी।
ਪਟਿਆਲਾ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ। ਜ਼ਿਲ੍ਹੇ ਦੇ ਐਸਐਸਪੀ ਵਰੁਣ ਸ਼ਰਮਾ ਦੀ ਇੱਕ ਆਡੀਓ ਕਲਿੱਪ ਇੰਟਰਨੈਟ ਤੇ ਵਾਇਰਲ ਹੋ ਗਈ, ਜਿਸ ਵਿੱਚ ਕਥਿਤ ਤੌਰ ਤੇ ਕਿਹਾ ਗਿਆ ਹੈ ਕਿ ਵਿਰੋਧੀ ਪਾਰਟੀ ਦੇ ਆਗੂਆਂ ਨੂੰ ਰਿਟਰਨਿੰਗ ਅਫਸਰ ਤੱਕ ਹੀ ਨਹੀਂ ਪਹੁੰਚਣਾ ਚਾਹੀਦਾ। ਇਸ ਆਡੀਓ ਨਾਲ ਰਾਜਨੀਤਿਕ ਹਲਚਲ ਪੈਦਾ ਹੋ ਗਈ। ਸ਼੍ਰੋਮਣੀ ਅਕਾਲੀ ਦਲ ਨੇ ਸੂਬਾ ਚੋਣ ਕਮਿਸ਼ਨ ਕੋਲ ਰਸਮੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਵਿੱਚ ਇਸ ਨੂੰ ਬਹੁਤ ਗੰਭੀਰ ਮਾਮਲਾ ਦੱਸਿਆ ਗਿਆ। ਅਕਾਲੀ ਦਲ ਨੇ ਇਲਜ਼ਾਮ ਲਗਾਇਆ ਹੈ ਕਿ ਐਸਐਸਪੀ ਵਰੁਣ ਸ਼ਰਮਾ ਵਿਰੋਧੀ ਪਾਰਟੀਆਂ ਨੂੰ ਚੋਣ ਪ੍ਰਕਿਰਿਆ ਤੋਂ ਦੂਰ ਰੱਖਣ ਤੇ ਸੱਤਾਧਾਰੀ ਪਾਰਟੀ ਨੂੰ ਲਾਭ ਪਹੁੰਚਾਉਣ ਲਈ ਨਿਰਦੇਸ਼ ਦੇ ਰਹੇ ਨੇ। ਪਾਰਟੀ ਆਗੂਆਂ ਦਾ ਕਹਿਣਾ ਹੈ ਕਿ ਅਜਿਹੀਆਂ ਕਥਿਤ ਗੱਲਬਾਤਾਂ ਲੋਕਤੰਤਰੀ ਪ੍ਰਕਿਰਿਆ ਤੇ ਸਿੱਧਾ ਹਮਲਾ ਨੇ। ਅਕਾਲੀ ਦਲ ਨੇ ਮਾਮਲੇ ਨੂੰ ਹਾਈ ਕੋਰਟ ਵਿੱਚ ਲਿਜਾਣ ਦੀ ਵੀ ਤਿਆਰੀ ਕਰ ਲਈ ਹੈ।
ਉਹ ਜਿਹੜੀ ਅੱਜ PIL ਹੈ, ਜਿੱਦਾਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਆਡੀਓ ਰਿਕਾਰਡਿੰਗ ਨੂੰ ਲੈ ਕੇ ਹੈ, ਜਿਹੜੀ ਕਿ ਪਟਿਆਲਾ ਪੁਲਿਸ ਦੀ ਹੈ, ਐਸਐਸਪੀ ਸਮੇਤ ਸਾਰੇ ਅਫਸਰ ਨੇ ਔਰ ਕਿਸ ਤਰੀਕੇ ਉੱਥੇ ਧੱਕੇਸ਼ਾਹੀਆਂ ਤੇ ਗੱਲਾਂ ਹੋ ਰਹੀਆਂ, ਉਹ ਡਿਟੇਲ ਦੇ ਵਿੱਚ। ਸੋ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਵੇਰੇ ਇੱਕ ਮੈਂਸ਼ਨਿੰਗ ਕੀਤੀ ਸੀ ਕਿ ਬਹੁਤ ਸੀਰੀਅਸ ਇਸ਼ੂ ਹੈ, ਇਲੈਕਸ਼ਨ ਪ੍ਰੋਸੈਸ ਔਨ ਹੈ, ਅੱਜ ਨੋਮੀਨੇਸ਼ਨਸ ਦੀ ਲਾਸਟ ਡੇਟ ਹੈ, 14 ਨੂੰ ਵੋਟਾਂ ਪੈ ਜਾਣੀਆਂ ਹਨ। ਸੋ ਇਹ ਸਾਡੀ ਅੱਜ ਹੀ ਸੁਣਵਾਈ ਲਈ ਲਾਈ ਜਾ। ਸੋ ਅੱਜ ਉਹ ਸੁਣਵਾਈ ਤੇ ਆਈ ਤੇ ਉਸ PIL ਦੇ ਵਿੱਚ ਜਿਹੜੀ ਮੇਨ ਡਿਮਾਂਡ ਹੈ, ਉਹ ਇਹ ਹੈ ਕਿ ਅਗਰ ਪਟਿਆਲਾ ਦੀ ਜਿਹੜੀ ਪੁਲਿਸ ਹੈ, ਅਗਰ ਪੁਲਿਸ ਦੇ ਹੈੱਡ ਹੈ, ਉਹ ਆਪ ਹੀ ਅਫਸਰਾਂ ਨੂੰ ਇੰਸਟਰਕਸ਼ਨ ਕਰ ਰਹੇ ਨੇ ਕਿ ਭਾਈ ਜਿਹਨੂੰ ਚੱਕਣਾ ਉਹਨੂੰ ਘਰੋਂ ਚੱਕ ਲਓ, ਜਿਹਦੇ ਕਾਗਜ਼ ਪਾੜਨੇ ਉਹਦੇ ਕਾਗਜ਼ ਪਾੜ ਦਿਓ, ਐਮਐਲਏ ਨਾਲ ਤਾਲਮੇਲ ਕਰਕੇ ਰੱਖਿਓ, ਐਮਐਲਏ ਦੇ ਗੁੰਡਿਆਂ ਨਾਲ ਜਿਹੜੇ ਨੇ ਉਹਨਾਂ ਨਾਲ ਤਾਲਮੇਲ ਕਰ ਲਓ, ਪਰ ਜਿਹੜਾ ਸੈਂਟਰ ਹੈ, ਲਾਸਟ ਟਾਈਮ ਵਾਂਗੂ ਨਾ ਹੋਵੇ ਜਿਵੇਂ ਪੰਚਾਇਤਾਂ ਵੇਲੇ ਅੰਦਰ ਵੀਡੀਓ ਬਣ ਗਈ ਸੀ, ਇਸ ਵਾਰੀ ਸੈਂਟਰਾਂ ਤੋਂ ਬਾਹਰ ਸਾਰਾ ਕੁਝ ਕੀਤਾ ਜਾਵੇ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਖੜਾ ਹੋ ਜਾਂਦਾ ਹੈ ਕਿ ਸਾਰਾ, ਮੈਨੂੰ ਲੱਗਦਾ, ਜਿਹੜਾ ਇਲੈਕਸ਼ਨ ਪ੍ਰੋਸੈਸ ਉਹੀ ਕੰਪਰੋਮਾਈਜ਼ ਹੋ ਜਾਏਗਾ ਅਗਰ ਪੁਲਿਸ ਇਸ ਲੈਵਲ ਤੇ ਕੰਪਰੋਮਾਈਜ਼ ਹੈ, ਉਹ ਵੀ ਇੱਕ ਬਾਰਡਰ ਸਟੇਟ ਦੀ ਪੁਲਿਸ। ਸੋ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੀ ਜਿਹੜੀ PIL ਹੈ ਉਹਦੇ ਚ ਨੋਟਿਸ ਇਸ਼ੂ ਕਰਤਾ, ਸਟੇਟ ਇਲੈਕਸ਼ਨ ਕਮਿਸ਼ਨ ਤੋਂ ਵੀ ਜਵਾਬ ਮੰਗਿਆ, ਪੰਜਾਬ ਸਰਕਾਰ ਤੋਂ ਵੀ ਇਹਦੇ ਚ ਹੁਣ ਜਵਾਬ ਮੰਗਿਆ ਗਿਆ, ਮੰਡੇ ਵਾਸਤੇ ਰੱਖੀ ਹੈ। ਸਾਡੀ ਰਿਕੁਐਸਟ ਸੀ ਕਿ ਜਲਦੀ ਰੱਖੀ ਜਾਵੇ ਕਿਉਂਕਿ ਕੱਲ੍ਹ ਨੂੰ ਫਰਾਈਡੇ ਹੈ, ਫਿਰ ਸੈਟਰਡੇ ਸੰਡੇ ਬੰਦ। ਸੋ ਮੰਡੇ ਨੂੰ ਅਰਜੈਂਟ ਦੇ ਵਿੱਚ ਹੀ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ। ਔਰ ਉਹਨਾਂ ਨੇ ਸਾਨੂੰ ਸਪੈਸੀਫਿਕ ਕੁਐਰੀ ਕੀਤੀ ਸੀ ਕਿ ਕੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਅਪਰੋਚ ਕੀਤਾ, ਤਾਂ ਉਹ ਵੀ ਅਸੀਂ ਔਨ ਰਿਕਾਰਡ ਦੇ ਦਿੱਤੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪਰੋਚ ਕੀਤਾ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਅੱਜ ਰੋਪੜ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਕਾਂਗਰਸੀ ਉਮੀਦਵਾਰਾਂ ਲਈ ਨਾਮਜ਼ਦਗੀਆਂ ਦਾਖਲ ਕੀਤੀਆਂ। ਚੰਨੀ ਨੇ ਦੋਸ਼ ਲਗਾਇਆ ਕਿ ਮੌਜੂਦਾ ਸਰਕਾਰ ਇਹਨਾਂ ਚੋਣਾਂ ਨੂੰ ਪ੍ਰਭਾਵਿਤ ਕਰਨ ਲਈ ਹਰ ਸੰਭਵ ਹੱਥਕੰਡੇ ਵਰਤ ਰਹੀ ਹੈ। ਉਹਨਾਂ ਕਿਹਾ ਕਿ ਦਿੱਲੀ ਦੇ ਆਗੂ ਜਿਵੇਂ ਕਿ ਕੇਜਰੀਵਾਲ ਤੇ ਸਿਸੋਦੀਆ ਪੰਜਾਬ ਵਿੱਚ ਸਰਕਾਰ ਚਲਾ ਰਹੇ ਨੇ, ਜਦਕਿ ਪੰਜਾਬ ਦੇ ਲੋਕ ਹੁਣ ਕਾਂਗਰਸ ਵੱਲ ਉਮੀਦ ਨਾਲ ਦੇਖ ਰਹੇ ਨੇ। ਚੰਨੀ ਨੇ ਸਰਕਾਰ ਨੂੰ ਲੋਕਾਂ ਦੀ ਸਰਕਾਰ ਨਹੀਂ, ਸਗੋਂ ਬਾਹਰੀ ਸਰਕਾਰ ਦੱਸਿਆ।
ਸ਼ਰਮ ਕੇ ਡੁੱਬ ਜਾਣਾ ਚਾਹੀਦਾ ਮੁੱਖ ਮੰਤਰੀ ਨੂੰ, ਸ਼ਰਮ ਕੇ ਡੁੱਬ ਜਾਣਾ ਚਾਹੀਦਾ ਡੀਜੀਪੀ ਨੂੰ, ਜਿਹਦੇ ਕਰਿੰਦੇ ਜਿਹੜਾ ਵੀ ਆਪੋਜੀਸ਼ਨ ਦਾ ਕਾਗਜ਼ ਭਰਨ ਜਾਂਦਾ, ਉਹਦੇ ਕਾਗਜ਼ ਪਾੜ ਰਹੇ। ਐਸਐਚਓ ਹਰ ਜਗ੍ਹਾ ਟੈਲੀਫੋਨ ਕਰਨ ਲੱਗੇ ਵੇ ਵੀ ਤੈਂ ਕਾਗਜ਼ ਨਹੀਂ ਭਰਨ ਜਾਣੇ, ਨਹੀਂ ਤਾਂ ਤੇਰਾ ਹਸ਼ਰ ਮਾੜਾ ਹੋਊਗਾ। ਇਹ ਸਰਕਾਰ ਦੀਆਂ ਹਦਾਇਤਾਂ ਐਸਐਸਪੀ, ਡੀਐਸਪੀਆਂ ਨੂੰ ਦੇ ਰਿਹਾ। ਇਹ ਇਹਨਾਂ ਦੀ ਨੀਤੀ ਹੈ ਜਿਹੜੀ ਸਿਸੋਦੀਆ ਨੇ ਬੋਲੀ ਹੈ, ਸਾਮ ਦਾਮ ਦੰਡ ਭੇਦ, ਮਤਲਬ ਪਹਿਲਾਂ ਵੈਸੇ ਮਨਾਵਾਂਗੇ, ਜੇ ਨਹੀਂ ਮੰਨਦਾ ਫਿਰ ਡਾਂਗ ਨਾਲ ਮਨਾਵਾਂਗੇ। ਉਹੀ ਇਹ ਡਾਂਗ ਦੇ ਨਾਲ ਪੰਜਾਬ ਨੂੰ ਚਲਾਉਣਾ ਚਾਹੁੰਦੇ ਆ। ਜਿਹੜੇ ਨੂੰ ਦੇਖਦੇ ਗਰੀਬ ਆਦਮੀ ਨੂੰ, ਜਾ ਕੇ ਉਹਦੇ ਘਰ ਬੈਠ ਜਾਂਦੇ ਆ ਕਿ ਜੀ ਤੂੰ ਨਹੀਂ ਖੜਨਾ ਬਈ। ਕਿਉਂ ਨਹੀਂ ਖੜਨਾ ਬਈ? ਲੋਕਤਾਂਤਰਿਕ ਹੈ, ਅਸੀਂ ਜੇਲ੍ਹਾਂ ਭਰ ਦਾਂਗੇ, ਅਸੀਂ ਸੜਕਾਂ ਰੋਕਾਂਗੇ। ਅਸੀਂ ਇਹ ਬਰਦਾਸ਼ਤ ਕੋਈ ਨਹੀਂ ਕਰਦਾ। ਪੰਜਾਬੀਆਂ ਨੂੰ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ। ਤੁਸੀਂ ਇੱਕ ਪਾੜੋਗੇ, ਅਸੀਂ ਦੂਸਰੀ ਲਿਆਉਣੀ, ਦੂਸਰੀ ਪਾੜੋਗੇ, ਤੀਸਰੀ ਲਿਆਉਣੀ। ਤੁਹਾਡੇ ਧੱਕੇ ਦਾ ਜਵਾਬ ਦੇਵਾਂਗੇ। ਰੋਹ ਜਿਹੜਾ ਜਨਤਾ ਦਾ ਤੁਹਾਨੂੰ ਕਦੇ ਮਾਫ ਨਹੀਂ ਕਰ ਸਕਦਾ। ਹਰ ਤਰ੍ਹਾਂ ਦਾ ਜੋ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ ਧਰਨੇ ਵੀ ਦੇਵਾਂਗੇ, ਸਭ ਕੁਝ ਕਰਾਂਗੇ, ਲੇਕਿਨ ਤੁਹਾਡੀ ਜਿਹੜੀ ਆ ਗੁੰਡਾਗਰਦੀ ਹੈ, ਇਹਦੇ ਅੱਗੇ ਕੋਈ ਪੰਜਾਬੀ ਝੁਕੇਗਾ ਨਹੀਂ।
ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਕੇਂਦਰ ਵਿੱਚ ਕਾਂਗਰਸ ਦੀ ਅਗਵਾਈ ਵਾਲੇ ਇੰਡੀ ਗੱਠਜੋੜ ਦਾ ਹਿੱਸਾ ਆਮ ਆਦਮੀ ਪਾਰਟੀ, ਜੋ ਦੂਜੇ ਸੂਬਿਆਂ ਵਿੱਚ ਵੋਟ ਚੋਰੀ ਦਾ ਬੇਬੁਨਿਆਦ ਇਲਜ਼ਾਮ ਲਗਾਉਂਦੀ ਹੈ, ਪੰਜਾਬ ਵਿੱਚ ਉਹ ਖੁਦ ਪੁਲਿਸ ਦੀ ਦੁਰਵਰਤੋਂ ਕਰਕੇ ਪੂਰਾ ਇਲੈਕਸ਼ਨ ਹੀ ਚੋਰੀ ਕਰਨ ਦੀਆਂ ਤਿਆਰੀਆਂ ਕਰ ਰਹੀ ਹੈ। ਉਹਨਾਂ ਕਿਹਾ ਕਿ ਇਸ ਕੰਮ ਵਿੱਚ ਸਰਕਾਰੀ ਮਸ਼ੀਨਰੀ ਦੀ ਰੱਜ ਕੇ ਦੁਰਵਰਤੋਂ ਕੀਤੀ ਜਾ ਰਹੀ ਹੈ। ਇਸੇ ਲਈ ਭਾਜਪਾ ਨੇ ਬੀਤੇ ਕੱਲ੍ਹ ਚੋਣ ਕਮਿਸ਼ਨ ਨੂੰ ਮਿਲ ਕੇ ਇਹਨਾਂ ਚੋਣਾਂ ਵਿੱਚ ਵੀਡੀਓਗ੍ਰਾਫੀ ਕਰਵਾਉਣ ਦੀ ਮੰਗ ਰੱਖੀ ਸੀ। ਸੁਨੀਲ ਜਾਖੜ ਨੇ ਆਖਿਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਵਿੱਚ ਧੱਕੇਸ਼ਾਹੀ ਕਰਨ ਸੰਬੰਧੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੀ ਟੈਲੀ ਮੀਟਿੰਗ ਦੀ ਜੋ ਇੱਕ ਆਡੀਓ ਬਾਹਰ ਆਈ ਹੈ, ਇਹ ਲੋਕਤੰਤਰ ਦੇ ਹੋਣ ਜਾ ਰਹੇ ਘਾਣ ਦਾ ਸਬੂਤ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਕਾਗਜ਼ੀ ਮੁੱਖ ਮੰਤਰੀ ਭਗਵੰਤ ਮਾਨ ਵਿਦੇਸ਼ ਘੁੰਮ ਰਹੇ ਨੇ ਤੇ ਸਾਮ ਦਾਮ ਦੰਡ ਭੇਦ ਦੀ ਨੀਤੀ ਦਾ ਸ਼ਰੇਆਮ ਐਲਾਨ ਕਰਨ ਵਾਲੇ ਮਨੀਸ਼ ਸਿਸੋਦੀਆ ਦੀ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਖਜ਼ਾਨੇ ਦੀ ਲੁੱਟ ਤੋਂ ਬਾਅਦ ਵੋਟਾਂ ਦੀ ਲੁੱਟ ਕਰਨ ਦੀ ਵੀ ਪੱਕੀ ਧਾਰ ਲਈ ਗਈ ਹੈ। ਉਹਨਾਂ ਕਿਹਾ ਕਿ ਬੀਜੇਪੀ ਪੰਜਾਬ ਵਿੱਚ ਇਸ ਤਰ੍ਹਾਂ ਦੇ ਧੱਕੇ ਦਾ ਡਟ ਕੇ ਵਿਰੋਧ ਕਰੇਗੀ। ਗੁਰਦਾਸਪੁਰ ਦੇ ਹਲਕਾ ਕਾਦੀਆਂ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੂੰ ਅਪੀਲ ਕੀਤੀ ਕਿ ਚੋਣਾਂ ਸੂਬੇ ਤੇ ਦੇਸ਼ ਦੀ ਸਭ ਤੋਂ ਵੱਡੀ ਲੋਕਤੰਤਰੀ ਪ੍ਰੀਖਿਆ ਹੁੰਦੀ ਹੈ, ਇਹਨਾਂ ਨੂੰ ਨਿਰਪੱਖ ਤੌਰ ਤੇ ਕਰਵਾਇਆ ਜਾਵੇ। ਉਹਨਾਂ ਫਿਰੋਜ਼ਪੁਰ ਦੇ ਹਲਕਾ ਜ਼ੀਰਾ ਦਾ ਜ਼ਿਕਰ ਕਰਦਿਆਂ ਕਿਹਾ ਕਿ ਉੱਥੇ 3 ਦਸੰਬਰ ਨੂੰ ਕਾਂਗਰਸੀ ਆਗੂਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਰੋਕਣ ਲਈ ਬਹੁਤ ਸਾਰੇ ਜਾਅਲੀ ਬੰਦਿਆਂ ਨੂੰ ਫਰਜ਼ੀ ਫਾਈਲਾਂ ਦੇ ਕੇ ਲਾਈਨਾਂ ਵਿੱਚ ਖੜ੍ਹਾ ਕਰ ਦਿੱਤਾ ਗਿਆ, ਤਾਂ ਜੋ ਕਾਂਗਰਸੀ ਆਗੂ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਨਾ ਕਰ ਸਕਣ। ਉਹਨਾਂ ਕਿਹਾ ਕਿ ਇਹ ਇਕੱਲੇ ਜ਼ੀਰਾ ਹਲਕੇ ਦਾ ਮਾਮਲਾ ਨਹੀਂ, ਬਲਕਿ ਇਸ ਤਰ੍ਹਾਂ ਸ਼ਿਕਾਇਤਾਂ ਸਮੁੱਚੇ ਪੰਜਾਬ ਅੰਦਰੋਂ ਆਈਆਂ। ਉਹਨਾਂ ਕਿਹਾ ਕਿ ਪੰਜਾਬ ਦੀ ਸੱਤਾਧਾਰੀ ਧਿਰ ਇਹਨਾਂ ਚੋਣਾਂ ਨੂੰ ਹਰ ਹੀਲੇ ਜਿੱਤਣਾ ਚਾਹੁੰਦੀ ਹੈ। ਉਹਨਾਂ ਸਮੂਹ ਵਿਰੋਧੀ ਧਿਰਾਂ ਨੂੰ ਪੰਜਾਬ ਸਰਕਾਰ ਖਿਲਾਫ ਇਕਜੁੱਟ ਹੋਣ ਦੀ ਅਪੀਲ ਕੀਤੀ।
ਅੱਜ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੀ ਨਾਮਜ਼ਦਗੀਆਂ ਦੀ 4 ਤਰੀਕ ਲਾਸਟ ਹੈ, 1 ਤੋਂ 4 ਤਰੀਕ ਤੱਕ ਕਾਗਜ਼ ਭਰਨੇ ਸੀ। ਬਹੁਤ ਜਗ੍ਹਾ ਤੋਂ, ਵਿਸ਼ੇਸ਼ ਤੌਰ ਜ਼ੀਰੇ ਦੇ ਵਿੱਚੋਂ ਜਿੱਥੇ ਸਾਡੇ ਐਮਐਲਏ ਸਾ ਕੁਲਬੀਰ ਸਿੰਘ ਜ਼ੀਰਾ ਜਿਹੜੇ ਨੇ, ਉਹਨਾਂ ਦਾ ਅਸੈਂਬਲੀ ਹਲਕਾ ਹੈ, ਉੱਥੇ ਵੱਡੇ ਪੈਮਾਨੇ ਤੇ ਅੱਜ ਗੁੰਡਾਗਰਦੀ ਵੇਖਣ ਨੂੰ ਮਿਲੀ। ਜਿਹੜਾ ਜ਼ੀਰੇ ਦੇ 19 ਉੱਥੇ ਬਲਾਕ ਸੰਮਤੀ ਦੇ ਜ਼ੋਨ ਹੈ ਸਨ, ਉੱਥੇ ਪਹਿਲੇ ਪੁਲਿਸ ਦੀ ਮਦਦ ਦੇ ਨਾਲ ਜਾਅਲੀ ਆਦਮੀਆਂ ਨੇ, ਜਿਹਨਾਂ ਕਾਗਜ਼ ਨਹੀਂ ਸੀ ਭਰਨੇ, ਉਹ ਲਾਈਨ ਦੇ ਵਿੱਚ ਲੱਗ ਕੇ ਉਹਨਾਂ ਨੇ ਸਾਡੇ ਆਦਮੀਆਂ ਨੂੰ ਬਕਾਇਦਾ ਤੌਰ ਰੋਕੀ ਰੱਖਿਆ, ਫਰਜ਼ੀ ਫਾਈਲਾਂ ਹੱਥ 'ਚ ਫੜੀ ਰੱਖੀਆਂ, ਡਰਾਮਾ ਕਰੀ ਰੱਖਿਆ, ਸੋ that ਸਾਡੇ ਬੰਦੇ ਉੱਥੇ, ਕਾਂਗਰਸ ਦੇ ਨੁਮਾਇੰਦੇ ਉੱਥੇ ਆਪਣੇ ਕਾਗਜ਼ ਨਾ ਭਰ ਸਕਣ। ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਤੁਹਾਨੂੰ ਬੇਨਤੀ ਕਰਨਾ ਕਿ ਇਕੱਲੇ ਜ਼ੀਰੇ 'ਚ ਨਹੀਂ, ਇਸ ਕਿਸਮ ਦੀਆਂ ਰਿਪੋਰਟਾਂ ਤੇ ਖਦਸ਼ਾ ਸਾਰੇ ਪੰਜਾਬ ਦੇ ਵਿੱਚ, ਤੇ ਜਿਹੜਾ ਬੇਸਿਕ ਪਰਪਸ ਹੈ ਇਲੈਕਸ਼ਨ ਦਾ, ਉਹ ਸਾਰਾ ਡਿਫੀਟ ਹੋ ਜਾਂਦਾ। ਮੈਨੂੰ ਤੇ ਐਂ ਲੱਗਦਾ ਸਿਸੋਦੀਆ ਸਾਹਿਬ ਨੇ ਜਿਹੜਾ 3 ਮਹੀਨੇ ਪਹਿਲੇ ਇੱਕ ਜ਼ਿਕਰ ਕੀਤਾ ਸੀ, ਸਾਮ ਦਾਮ ਦੰਡ ਭੇਦ, ਕਿ ਅਸੀਂ ਇਲੈਕਸ਼ਨਾਂ ਹਰ ਕੀਮਤ 'ਚ ਹਰ ਤਰੀਕੇ ਨਾਲ ਜਿੱਤਾਂਗੇ, ਉਹਦਾ ਅਸਲ ਡਰਾਮਾ ਜਿਹੜਾ ਹੁਣ ਅਨਫੋਲਡ ਹੋਣਾ ਸ਼ੁਰੂ ਹੋ ਗਿਆ। ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਮੇਰੀ ਬੇਨਤੀ ਹੈ, ਇਸ ਗੁੰਡਾ ਰਾਜ ਨੂੰ, ਜਿਹੜਾ ਡੈਮੋਕ੍ਰੇਸੀ ਨੂੰ ਕਤਲ ਕਰਨ ਦਾ ਇਹ ਏਜੰਡਾ ਤੈਅ ਕੀਤਾ ਜਾ ਰਿਹਾ, ਇਹਨੂੰ ਰੋਕਿਆ ਜਾਏ।
ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਅੱਜ ਵੱਡਾ ਝਟਕਾ ਲੱਗਾ। ਜਸਟਿਸ ਤ੍ਰਿਭੁਵਨ ਦਹੀਆ ਦੀ ਅਦਾਲਤ ਨੇ ਮਜੀਠੀਆ ਦੀ ਨਿਯਮਿਤ ਜ਼ਮਾਨਤ ਦੀ ਅਰਜ਼ੀ ਨੂੰ ਖਾਰਜ ਕਰ ਦਿੱਤਾ। ਹਾਲਾਂਕਿ ਅਦਾਲਤ ਨੇ ਆਪਣੇ ਹੁਕਮਾਂ ਵਿੱਚ ਜਾਂਚ ਏਜੰਸੀ ਨੂੰ 3 ਮਹੀਨਿਆਂ ਵਿੱਚ ਜਾਂਚ ਮੁਕੰਮਲ ਕਰਨ ਦਾ ਹੁਕਮ ਵੀ ਦਿੱਤਾ ਹੈ। ਹਾਈ ਕੋਰਟ ਨੇ ਕਿਹਾ ਕਿ ਮਜੀਠੀਆ ਤੇ ਲੱਗੇ ਆਰਥਿਕ ਅਪਰਾਧਾਂ ਦੇ ਆਰੋਪ ਗੰਭੀਰ ਨੇ ਤੇ ਇਸ ਵਿੱਚ ਡੂੰਘੀ ਸਾਜ਼ਿਸ਼ ਹੋਣ ਦਾ ਖਦਸ਼ਾ ਹੈ। ਇਸ ਲਈ ਮੌਜੂਦਾ ਪੜਾਅ ਤੇ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਅਦਾਲਤ ਨੇ ਸਪਸ਼ਟ ਕੀਤਾ ਕਿ ਮੁਲਜ਼ਮ ਨੂੰ ਅਣਮਿੱਥੇ ਸਮੇਂ ਲਈ ਹਿਰਾਸਤ ਵਿੱਚ ਨਹੀਂ ਰੱਖਿਆ ਜਾ ਸਕਦਾ। ਇਸ ਲਈ ਹਾਈ ਕੋਰਟ ਨੇ ਜਾਂਚ ਏਜੰਸੀ ਨੂੰ ਹਦਾਇਤ ਦਿੱਤੀ ਕਿ ਇਸ ਮਾਮਲੇ ਦੀ ਜਾਂਚ ਹਰ ਹਾਲ ਵਿੱਚ 3 ਮਹੀਨਿਆਂ ਦੇ ਅੰਦਰ ਮੁਕੰਮਲ ਕੀਤੀ ਜਾਵੇ। ਅਦਾਲਤ ਨੇ ਆਪਣੇ ਹੁਕਮਾਂ ਵਿੱਚ ਲਿਖਿਆ ਹੈ ਕਿ ਜੇਕਰ 3 ਮਹੀਨਿਆਂ ਬਾਅਦ ਵੀ ਜਾਂਚ ਪੂਰੀ ਨਹੀਂ ਹੁੰਦੀ, ਤਾਂ ਸਮਾਂ ਪੂਰਾ ਹੋਣ ਤੇ ਮਜੀਠੀਆ ਦੁਬਾਰਾ ਜ਼ਮਾਨਤ ਲਈ ਅਰਜ਼ੀ ਦੇ ਸਕਦੇ ਨੇ।
इन्वेस्टिगेशन के दौरान और काफ़ी हैरानीजनक तथ्य इसमें निकल के आए, जैसे कि इमूवेबल प्रॉपर्टीज़ को लेके 2004 तक इनके पास कोई भी प्रॉपर्टी नहीं होती। 2004 से 7 के बीच में दो प्रॉपर्टीज़, उसके बाद सीधा सडनली 2007 से लेके 17 तक जो हमारा चेक पीरियड था, उसमें 24 प्रॉपर्टीज़ इनकी और इंक्रीज हो जाती हैं करोड़ों रुपए की। उसके अलावा जो कंपनीज का हेर फेर, जैसे इन्होंने शेल कंपनीज इनकी बनाई हुई थी, इनकी अपनी पुरानी कंपनीज, इनको ये जद्दी कह रहे थे कि हमारी तो बहुत एंसेस्ट्रल कंपनीज हैं, 1910 से चल रही हैं, ऐसा कुछ कर रहे थे। तो उन कंपनीज के थ्रू पैसों का हेर फेर, कैसे कैश उसमें डिपॉजिट होता है करोड़ों में, 500-500, 600-600 करोड़ एक्स्ट्रा जो है उनमें डिपॉजिट होता है और बाद में उसी पैसे को किस तरीके से घुमाया जाता है। फिर एफडीआई के नाम के ऊपर कंपनीज से, बाहर की कंपनी जो साइप्रस हब साइप्रस, जिसको कि हवाला के पैसे के लिए हब माना जाता है, वहाँ की कंपनीज यहाँ पे आके पैसे लगाती हैं, 35 करोड़ लगाती हैं और 3 करोड़ में वो सेटल कर देते हैं। तो ऐसी काफ़ी ट्रांजैक्शंस निकल के आई, जिसके बेस के ऊपर उनको अरेस्ट किया गया था और बाद में इन्वेस्टिगेशन के दौरान भी ये सारा कुछ निकल के आया। फिर उन्होंने जो नीचे पहले बेल लगाई थी वो खारिज हुई। यहाँ पे हाई कोर्ट में भी जब इन्होंने बेल फाइल करी थी तो बार बार ये पॉलिटिकल वेंडेटा इशू को लेके आ रहे थे कि ये सारा कुछ झूठ है। तो कोर्ट ने आज उसका सारा संज्ञान लेते हुए इन्वेस्टिगेशन में जो कुछ आया, जो स्टेट की तरफ से आर्ग्यू किया गया, उसके बेस के ऊपर आज कोर्ट ने उनकी पिटीशन खारिज की है।
ਹਿਮਾਚਲ ਦੇ ਮੰਡੀ ਤੋਂ ਭਾਜਪਾ ਸਾਂਸਦ ਤੇ ਬਾਲੀਵੁੱਡ ਅਦਾਕਾਰਾ ਕੰਗਣਾ ਰਣੌਤ ਵੀਰਵਾਰ ਨੂੰ ਮੁੜ ਅਦਾਲਤ ਵਿੱਚ ਪੇਸ਼ ਨਹੀਂ ਹੋਈ। ਦੱਸ ਦਈਏ ਕਿ ਬੇਬੇ ਮਹਿੰਦਰ ਕੌਰ ਵੱਲੋਂ ਦਾਇਰ ਮਾਣਹਾਨੀ ਮਾਮਲੇ ਵਿੱਚ ਅੱਜ ਕੰਗਣਾ ਦੀ ਬਠਿੰਡਾ ਅਦਾਲਤ ਵਿੱਚ ਪੇਸ਼ੀ ਸੀ, ਪਰ ਉਹ ਪੇਸ਼ ਨਹੀਂ ਹੋਈ। ਕੰਗਣਾ ਰਣੌਤ ਵੱਲੋਂ ਪੇਸ਼ ਹੋਏ ਵਕੀਲ ਨੇ ਉਹਨਾਂ ਦਾ ਪੱਖ ਰੱਖਿਆ। ਜਾਣਕਾਰੀ ਮੁਤਾਬਕ ਬਠਿੰਡਾ ਅਦਾਲਤ ਨੇ ਕੰਗਣਾ ਰਣੌਤ ਨੂੰ 15 ਦਸੰਬਰ ਨੂੰ ਅਦਾਲਤ ਵਿੱਚ ਪੇਸ਼ ਹੋਣ ਦਾ ਹੁਕਮ ਦਿੱਤਾ ਹੈ। ਮਾਣਹਾਨੀ ਦਾ ਕੇਸ ਦਾਇਰ ਕਰਨ ਵਾਲੀ ਬੇਬੇ ਮਹਿੰਦਰ ਕੌਰ ਅੱਜ ਅਦਾਲਤ ਵਿੱਚ ਪੇਸ਼ ਹੋਈ। ਉਹਨਾਂ ਕਿਹਾ ਕਿ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਇਸ ਮਾਮਲੇ ਵਿੱਚ ਬੀਬੀ ਮਹਿੰਦਰ ਕੌਰ ਨੇ ਕਿਹਾ ਕਿ ਪਿਛਲੇ 4 ਸਾਲਾਂ ਤੋਂ ਅਸੀਂ ਆਪਣੇ ਇਨਸਾਫ ਲਈ ਅਦਾਲਤ ਦੇ ਚੱਕਰ ਕੱਟ ਰਹੇ ਹਾਂ, ਹੁਣ ਅਸੀਂ ਉਹਨਾਂ ਨੂੰ ਕਿਉਂ ਮਾਫ ਕਰੀਏ? ਅੱਜ ਮਾਣਹਾਨੀ ਦੇ ਕੇਸ ਵਿੱਚ ਗਵਾਹੀ ਦੇਣ ਲਈ ਦੋ ਲੋਕਾਂ ਨੂੰ ਬੁਲਾਇਆ ਗਿਆ ਸੀ। ਬੇਬੇ ਮਹਿੰਦਰ ਕੌਰ ਦੇ ਵਕੀਲ ਰਘੂਬੀਰ ਸਿੰਘ ਬੈਣੀਵਾਲ ਨੇ ਕਿਹਾ ਕਿ ਉਹਨਾਂ ਨੇ ਕੁਝ ਸਬੂਤ ਪੇਸ਼ ਕੀਤੇ ਨੇ ਤੇ ਅਦਾਲਤ ਨੇ ਸੁਣਵਾਈ ਲਈ ਅਗਲੀ ਤਰੀਕ 15 ਦਸੰਬਰ ਨਿਰਧਾਰਿਤ ਕੀਤੀ ਹੈ, ਜਿਸ ਵਿੱਚ ਅਸੀਂ ਕਿਹਾ ਹੈ ਕਿ ਕੰਗਣਾ ਰਣੌਤ ਨਿੱਜੀ ਤੌਰ ਤੇ ਪੇਸ਼ ਹੋਵੇ।
ਕੌਰ ਵਰਸਸ ਕੰਗਨਾ ਰਣੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ, ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ, ਮਾਤਾ ਜੀ ਪੇਸ਼ ਹੋਏ ਸੀਗੇ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ, ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ ਹੈ, ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ। ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ, ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ, ਉਹਨਾਂ ਦੇ ਪ੍ਰੋਕਸੀ ਕਾਉਂਸਲ ਅਪੀਅਰ ਹੋਏ ਸੀ। ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ, ਦੋਨੋਂ ਗਵਾਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ, ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ, ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਹੈ। ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ, ਕੰਗਨਾ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ, ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਉਹਨਾਂ ਨੂੰ ਜਿਹੜੀ 15/12 ਨੈਕਸਟ ਡੇਟ ਹੈ, ਉਸ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨਗੇ। ਨਹੀਂ, ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ, ਉਹਦਾ ਅਸੀਂ ਜਵਾਬ ਦਿੱਤਾ ਸੀ। ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ, ਸਾਡੇ ਰਿਪਲਾਈ ਦਾ ਜੋ ਰੀਜੁਐਂਡਰ ਦੇਣਾ ਉਹਨਾਂ ਨੇ, ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ। ਹੁਣ ਇਹ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੁਐਂਡਰ ਸਬਮਿਟ ਕਰਾਉਣ ਲਈ ਕਿਹਾ ਹੈ। ਤੇ ਜਿਹੜਾ ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਆ, ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕੀਤਾ ਜਾਊਗਾ।
ਪੰਜਾਬ ਪੁਲਿਸ ਦੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਤੇ ਵਿਚੋਲੇ ਕ੍ਰਿਸ਼ਨੂ ਸ਼ਾਰਦਾ ਨੂੰ ਅੱਜ ਸੀਬੀਆਈ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਦੋਵੇਂ ਪਿਛਲੇ 14 ਦਿਨਾਂ ਤੋਂ ਨਿਆਇਕ ਹਿਰਾਸਤ ਵਿੱਚ ਸਨ। ਮੁਅੱਤਲ ਡੀਆਈਜੀ ਭੁੱਲਰ ਵਿਰੁੱਧ ਭ੍ਰਿਸ਼ਟਾਚਾਰ ਤੇ ਮਨੀ ਲਾਂਡਰਿੰਗ ਦੀ ਜਾਂਚ ਤੇਜ਼ ਹੋ ਗਈ ਹੈ। ਸੀਬੀਆਈ ਨੇ ਬੁੱਧਵਾਰ ਨੂੰ ਅਦਾਲਤ ਵਿੱਚ 300 ਪੰਨਿਆਂ ਦੀ ਚਾਰਜ ਸ਼ੀਟ ਦਾਇਰ ਕੀਤੀ ਸੀ। ਇਸ ਦੌਰਾਨ ਈਡੀ ਨੇ ਵੀ ਭੁੱਲਰ ਵਿਰੁੱਧ ਮਨੀ ਲਾਂਡਰਿੰਗ ਦਾ ਕੇਸ ਦਰਜ ਕਰ ਲਿਆ ਹੈ ਤੇ ਜਾਂਚ ਸ਼ੁਰੂ ਕੀਤੀ ਹੈ। ਸੀਬੀਆਈ ਨੇ 16 ਅਕਤੂਬਰ 2025 ਨੂੰ ਭੁੱਲਰ ਤੇ ਵਿਚੋਲੇ ਕ੍ਰਿਸ਼ਨੂ ਸ਼ਾਰਦਾ ਨੂੰ ਗ੍ਰਿਫਤਾਰ ਕੀਤਾ ਸੀ। ਦੋਵਾਂ ਤੇ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਆਕਾਸ਼ ਬੱਤਾ ਤੋਂ 8 ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਦੋਸ਼ ਹੈ। ਚੰਡੀਗੜ੍ਹ ਪੁਲਿਸ ਦੇ ਇੱਕ ਸਹਾਇਕ ਸਬ ਇੰਸਪੈਕਟਰ ਨੇ ਨਸ਼ੇ ਦੀ ਹਾਲਤ ਵਿੱਚ ਸ਼ਹਿਰ ਵਿੱਚ ਜ਼ਬਰਦਸਤ ਹੰਗਾਮਾ ਕੀਤਾ। ਏਐਸਆਈ ਨੇ ਪਹਿਲਾਂ ਵਨ ਵੇ ਸੜਕ ਤੇ ਗਲਤ ਸਾਈਡ ਤੋਂ ਆਪਣੀ ਕਾਰ ਭਜਾਈ ਤੇ ਫਿਰ ਤੇਜ਼ ਰਫ਼ਤਾਰ ਕਾਰਨ ਕਰੀਬ 10 ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਇਸ ਘਟਨਾ ਕਾਰਨ ਕਈ ਲੋਕਾਂ ਨੂੰ ਸੱਟਾਂ ਲੱਗੀਆਂ। ਚਸ਼ਮਦੀਦਾਂ ਮੁਤਾਬਕ ਨਸ਼ੇ ਵਿੱਚ ਧੁੱਤ ਏਐਸਆਈ ਦਲਜੀਤ ਸਿੰਘ ਨੇ ਬਰਡਵਾਲਾ ਤੋਂ ਕੈਂਬਵਾਲਾ ਦੀ ਸਿੰਗਲ ਰੋਡ ਤੇ ਆਪਣੀ ਬੇਕਾਬੂ ਕਾਰ ਨੂੰ ਭਜਾਇਆ। ਕਾਰ ਨੇ ਲਗਭਗ 500 ਮੀਟਰ ਦੇ ਘੇਰੇ ਵਿੱਚ ਆਉਣ ਵਾਲੀਆਂ ਕਾਰਾਂ, ਮੋਟਰਸਾਈਕਲਾਂ ਤੇ ਹੋਰ ਵਾਹਨਾਂ ਨੂੰ ਟੱਕਰਾਂ ਮਾਰੀਆਂ। ਕਈ ਵਾਹਨਾਂ ਨੂੰ ਟੱਕਰ ਮਾਰਨ ਤੋਂ ਬਾਅਦ ਏਐਸਆਈ ਦੀ ਕਾਰ ਆਖਰਕਾਰ ਇੱਕ ਸਕੂਲ ਬੱਸ ਨਾਲ ਸਾਹਮਣੇ ਤੋਂ ਟਕਰਾ ਕੇ ਰੁਕ ਗਈ। ਹਾਦਸੇ ਵਿੱਚ ਕਈ ਲੋਕ ਗੰਭੀਰ ਜ਼ਖਮੀ ਹੋ ਗਏ, ਜਦਕਿ ਕੁਝ ਨੂੰ ਮਾਮੂਲੀ ਸੱਟਾਂ ਲੱਗੀਆਂ। ਖੁਸ਼ਕਿਸਮਤੀ ਇਹ ਰਹੀ ਕਿ ਹਾਦਸੇ ਸਮੇਂ ਸੜਕ ਤੇ ਕੋਈ ਪੈਦਲ ਜਾਂ ਸਾਈਕਲ ਸਵਾਰ ਨਹੀਂ ਸੀ। ਸਕੂਲ ਬੱਸ ਨਾਲ ਟੱਕਰ ਹੋਣ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਏਐਸਆਈ ਨੂੰ ਘੇਰ ਲਿਆ। ਲੋਕਾਂ ਨੇ ਜਦੋਂ ਉਸ ਨੂੰ ਫੜਿਆ ਤਾਂ ਗਲਤੀ ਮੰਨਣ ਦੀ ਬਜਾਏ ਏਐਸਆਈ ਦਲਜੀਤ ਸਿੰਘ ਨੇ ਬਦਤਮੀਜ਼ੀ ਕਰਦਿਆਂ ਹੰਗਾਮਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਸਾਰੇ ਘਟਨਾਕ੍ਰਮ ਦੀ ਵੀਡੀਓ ਬਣਾ ਲਈ ਤੇ ਇਸ ਨੂੰ ਵਾਇਰਲ ਕਰਨ ਦੇ ਨਾਲ-ਨਾਲ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਿੱਤੀ। ਇੰਦਰਪ੍ਰੀਤ ਸਿੰਘ ਪੈਰੀ ਦੇ ਕਤਲ ਦੀ ਜ਼ਿੰਮੇਵਾਰੀ ਲੈਣ ਵਾਲੇ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਹੈਰੀ ਬਾਕਸਰ ਦੀ ਇੱਕ ਆਡੀਓ ਰਿਕਾਰਡਿੰਗ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਸ ਰਿਕਾਰਡਿੰਗ ਵਿੱਚ ਉਹ ਗੋਲਡੀ ਬਰਾੜ ਨੂੰ ਧਮਕੀ ਦੇ ਰਿਹਾ ਹੈ, ਜਿਸ ਵਿੱਚ ਉਹ ਪੰਜਾਬ ਵਿੱਚ ਆਉਣ ਵਾਲੇ ਸਮੇਂ ਵਿੱਚ ਗੈਂਗਵਾਰ ਵੱਲ ਇਸ਼ਾਰਾ ਕਰ ਰਿਹਾ ਹੈ। ਆਡੀਓ ਮੈਸੇਜ ਵਿੱਚ ਹੈਰੀ ਬਾਕਸਰ ਨੇ ਕਿਹਾ, ਗੋਲਡੀ ਬਰਾੜ ਬਦਮਾਸ਼ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਕਦੇ ਲਾਰੈਂਸ ਭਾਈ ਦੀਆਂ ਚੱਪਲਾਂ ਚੁੱਕਿਆ ਕਰਦਾ ਸੀ। ਉਹ ਲਾਰੈਂਸ ਭਾਈ ਦੀਆਂ ਚੱਪਲਾਂ ਸਾਫ਼ ਕਰਦਾ ਸੀ। ਸਾਰੀ ਦੁਨੀਆ ਜਾਣਦੀ ਹੈ ਕਿ ਉਸ ਵਿੱਚ ਅੱਗੇ ਆਉਣ ਦੀ ਹਿੰਮਤ ਨਹੀਂ। ਹੈਰੀ ਬਾਕਸਰ ਨੇ ਅੱਗੇ ਕਿਹਾ, ਤੂੰ ਉਹਨਾਂ ਲੋਕਾਂ ਨਾਲ ਹੱਥ ਮਿਲਾਇਆ ਹੈ ਜਿਨ੍ਹਾਂ ਨੇ ਤੇਰੇ ਭਰਾ ਨੂੰ ਮਾਰਿਆ। ਤੂੰ ਆਪਣੇ ਭਰਾ ਦਾ ਸਕਾ ਨਹੀਂ ਹੋਇਆ ਜਿਹੜਾ ਉਹਨਾਂ ਦਾ ਸਾਥ ਦਿੰਦਾ ਪਿਆ ਏ। ਆਪਣੀ ਅਗਲੀ ਖੁਆਇਸ਼ ਪੂਰੀ ਕਰ ਲੈ, ਅਗਲਾ ਨੰਬਰ ਤੇਰਾ ਏ। ਹਾਲਾਂਕਿ Raabta News ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ।
राम राम सभी भाइयों को, मैं हरी बॉक्सर लॉरेंस बिश्नोई गैंग से। ये जो बकरी गोल्डी बराड़ फोन पे बदमाश बन रहा है ना, इसके सामने आने की औकात तो है नहीं। ये किसी समय लॉरेंस भाई की चप्पलें उठाता था, चप्पल साफ करता था किसी टाइम। ये तो तुम लोगों को पता है, पूरी दुनिया को पता है, ठीक। ये किसी समय ट्रक चलाता था और इसको यहाँ तक पहुंचाने में लॉरेंस भाई का हाथ है और भाई ने इसको बनाया और भाई ने इसको यहाँ तक पहुंचाया। और इससे अपने भाई का बदला नहीं लिया गया था, वो भी लॉरेंस भाई ने लेके दिया है। तेरे को बदमाश बनाने वाले भी हम ही थे, अब तेरा अंत भी हम ही करेंगे। और लड़ाई की शुरुआत तूने की थी, अब अंत हम करेंगे।
ਕੈਨੇਡਾ ਦੇ ਜੰਮਪਲ ਸੰਦੀਪ ਸਿੰਘ ਸਿੱਧੂ ਨੇ ਭਾਰਤ ਸਰਕਾਰ ਉੱਤੇ 9 ਕਰੋੜ ਡਾਲਰ ਦਾ ਮਾਣਹਾਨੀ ਕੇਸ ਕੀਤਾ ਹੈ। ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਸੁਪਰਡੈਂਟ ਸੰਦੀਪ ਸਿੰਘ ਸਿੱਧੂ ਨੇ ਦੋਸ਼ ਲਗਾਇਆ ਹੈ ਕਿ ਪਿਛਲੇ ਸਾਲ ਉਸ ਦੀ ਫੋਟੋ ਲਗਾ ਕੇ ਭਾਰਤੀ ਮੀਡੀਆ ਦੇ ਵੱਡੇ ਹਿੱਸੇ ਵਜੋਂ ਉਸ ਨੂੰ ਕੱਟੜ ਅੱਤਵਾਦੀ, ਖਾਲਿਸਤਾਨੀ ਸਮਰਥਕ ਤੇ ਕੈਨੇਡਾ ਦਾ ਮੋਸਟ ਵਾਂਟਡ ਭਗੌੜਾ ਐਲਾਨ ਕੇ ਕਥਿਤ ਗਲਤ ਤੇ ਬੇਬੁਨਿਆਦ ਪ੍ਰਚਾਰ ਕੀਤਾ ਗਿਆ। ਸਿੱਧੂ ਨੇ ਓਨਟਾਰੀਓ ਦੀ ਅਦਾਲਤ ਵਿੱਚ ਭਾਰਤ ਸਰਕਾਰ ਵਿਰੁੱਧ 9 ਕਰੋੜ ਡਾਲਰ ਦਾ ਦਾਅਵਾ ਠੋਕਿਆ ਹੈ। ਕੈਨੇਡੀਅਨ ਅਖਬਾਰ ਗਲੋਬ ਐਂਡ ਮੇਲ ਅਨੁਸਾਰ ਸਿੱਧੂ ਦੇ ਵਕੀਲ ਨੇ ਮਾਨਹਾਨੀ ਪਟੀਸ਼ਨ ਵਿੱਚ ਦਾਅਵਾ ਕੀਤਾ ਹੈ ਕਿ ਉਸ ਦੇ ਮੁਵੱਕਿਲ ਨੂੰ ਸਿਰਫ ਇਸ ਕਾਰਨ ਨਿਸ਼ਾਨਾ ਬਣਾਇਆ ਗਿਆ ਕਿਉਂਕਿ ਉਸ ਦਾ ਉਪਨਾਮ ਸਿੱਖ ਪਛਾਣ ਨਾਲ ਸੰਬੰਧਿਤ ਸੀ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਚੋਣਵੀਆਂ ਖਬਰਾਂ ਤੇ। ਅਮਰੀਕਾ ਤੋਂ ਡਿਪੋਰਟ ਕੀਤੀ ਗਈ ਪੰਜਾਬੀ ਦਾਦੀ ਹਰਜੀਤ ਕੌਰ ਦਾ ਮੁੱਦਾ ਲੋਕ ਸਭਾ ਵਿੱਚ ਗੂੰਜਿਆ। ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕੀਤਾ ਵੱਡਾ ਦਾਅਵਾ। ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ ਇੱਕ ਵੱਡਾ ਵਿਵਾਦ। ਪਟਿਆਲਾ ਦੇ ਐਸਐਸਪੀ ਦਾ ਕਥਿਤ ਆਡੀਓ ਵਾਇਰਲ, ਵਿਰੋਧੀ ਧਿਰ ਨੂੰ ਕਾਗਜ਼ ਦਾਖਲ ਨਾ ਕਰਨ ਦੇ ਦੇ ਰਹੇ ਨੇ ਨਿਰਦੇਸ਼। ਸੁਨੀਲ ਜਾਖੜ ਦਾ ਆਮ ਆਦਮੀ ਪਾਰਟੀ ਤੇ ਨਿਸ਼ਾਨਾ, ਕਿਹਾ ਵੋਟ ਚੋਰੀ ਦਾ ਇਲਜ਼ਾਮ ਲਗਾਉਣ ਵਾਲੇ ਖੁਦ ਇਲੈਕਸ਼ਨ ਚੋਰੀ ਕਰਨ ਜਾ ਰਹੇ ਨੇ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਖਿਲਾਫ ਸੀਬੀਆਈ ਨੇ 300 ਪੇਜ ਦੀ ਚਾਰਜ ਸ਼ੀਟ ਕੀਤੀ ਦਾਖਲ। ਤੇ ਨਸ਼ੇ ਵਿੱਚ ਟੱਲੀ ਚੰਡੀਗੜ੍ਹ ਪੁਲਿਸ ਦੇ ਏਐਸਆਈ ਨੇ 10 ਗੱਡੀਆਂ ਨੂੰ ਮਾਰੀ ਟੱਕਰ, ਕਈ ਲੋਕ ਗੰਭੀਰ ਜ਼ਖਮੀ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।